ਮੈਂ ਇੱਕ ਫੇਸਬੁੱਕ 'ਤੇ ਇਸ਼ਤਿਹਾਰ ਦੇਖਿਆ ਜੋ ਕਿ ਜੀਓ ਕੰਪਨੀ ਦਾ ਸੀਗਾ। ਜੀਓ ਕੰਪਨੀ ਕਾਫੀ ਸਸਤੇ ਦੇ ਵਿੱਚ ਬੂਟ ਆਫਰ ਕਰ ਰਹੀ ਸੀ। ਤਾਂ ਮੈਂ ਆਪਦੇ ਦੋਸਤ ਨੂੰ ਦੱਸਿਆ ਕਿ ਯਾਰ ਜੀਓ 'ਤੇ ਆਪਾਂ ਨੂੰ ਬੂਟ ਸਸਤੇ ਮਿਲ ਰਹੇ ਆ। ਤਾਂ ਉਹਨੇ ਕਿਹਾ ਕਿ ਨਹੀਂ ਯਾਰ, ਜੀਓ ਤੋਂ ਨਹੀਂ ਲੈਣੇ, ਹੋਰ ਜਿੱਥੋਂ ਮਰਜ਼ੀ ਲੈ ਲੈ। ਫਿਰ ਮੈਂ ਸੋਚਿਆ ਵੀ ਯਾਰ ਕਿਉਂ ਨਾ ਇੱਕ ਵਾਰੀ ਟਰਾਈ ਤਾਂ ਕੀਤਾ ਜਾਵੇ, ਅਜਿਹਾ ਕੀ ਹੈ ਇਹਦੇ 'ਚ। ਤਾਂ ਮੈਂ ਬੂਟ ਔਡਰ ਕਰਤੇ। ਕੰਪਨੀ ਸੀਗੀ ਰੈੱਡ ਟੇਪ। ਤਾਂ ਬੂਟ ਮੇਰੇ ਕੋਲੇ ਪਹੁੰਚ ਗਏ। ਕਾਫੀ ਤਕਰੀਬਨ ਹਫ਼ਤੇ ਕੁ ਬਾਅਦ ਡਿਲੀਵਰੀ ਹੋਈ ਉਹਦੀ। ਹੁਣ ਮੈਂ ਤੁਹਾਨੂੰ ਦੱਸਦਾ, ਇਹ ਡੱਬਾ ਆ ਗਿਆ, ਇਸ ਤਰ੍ਹਾਂ ਦੀ ਪੈਕਿੰਗ ਹੈ। ਖੋਲ੍ਹ ਲਿਆ, ਇਹਦੇ ਵਿੱਚੋਂ ਸਿਰਫ ਵਾਈਟ ਕਲਰ ਦਾ, ਜਿਹਦੇ ਉੱਤੇ ਇਹ ਮਤਲਬ ਸੀਗਾ ਕਹਿ ਲਓ ਜੀਓ ਦਾ ਲੱਗਿਆ ਹੋਇਆ, ਆਪਦਾ ਇੱਕ ਲਿਖਿਆ ਹੋਇਆ ਜੋ ਵੀ ਕੁਛ ਹੈ। ਤਾਂ ਇਹਨਾਂ ਨੇ ਨਾਲ ਇੱਥੇ ਲਿਖਤਾ, ਕਹਿੰਦੇ ਵੀ ਜਿਹੜਾ ਓਰੀਜਨਲ ਡੱਬਾ ਸੀਗਾ ਉਹ ਇਹਨਾਂ ਦਾ ਡੈਮੇਜ ਹੋ ਗਿਆ, ਪਰ ਇਹਦੇ 'ਚ ਜਿਹੜਾ ਪ੍ਰੋਡਕਟ ਆ ਉਹ ਤੁਹਾਡਾ ਓਰੀਜਨਲ ਹੈ। ਉਸ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਬੂਟ ਤੁਹਾਨੂੰ ਦਿਖਾ ਦਿੰਦੇ ਹਾਂ। ਬੂਟ ਨਿਕਲਿਆ ਇਹ ਸੀ। ਇੱਧਰ ਵੀ ਸਾਰੇ ਕਿਤੇ ਰੈੱਡ ਟੇਪ ਲਿਖਿਆ ਹੋਇਆ। ਇਹ ਮਤਲਬ ਜੋ ਆਰਟੀਕਲ ਉੱਥੋਂ ਦਿਖਾਇਆ ਉਹ ਸਾਰਾ ਕੁਛ ਉਹੀ ਹੈ ਜਿਹੜਾ ਵੈਬਸਾਈਟ 'ਤੇ ਉੱਪਰ ਦਿੱਤਾ ਹੋਇਆ ਸੀਗਾ। ਬਕਾਇਦਾ ਇਹਦਾ ਆਰਟੀਕਲ ਨੰਬਰ ਵਗੈਰਾ ਸਾਰਾ ਕੁਛ ਉਹ ਸੇਮ ਟੂ ਸੇਮ ਹੈ। ਪਰ ਚੱਕਰ ਕੀ ਆ, ਜਿਵੇਂ ਇਹ ਜਗ੍ਹਾ ਹੋ ਗਈ ਇੱਥੇ ਉਵੇਂ ਪੇਸਟਿੰਗ ਪਈ ਹੈ, ਥੋੜ੍ਹੀ ਜਿਹੀ ਮੈਲ ਹੈਗੀ ਆ, ਗੰਦੇ ਆ। ਇੱਧਰੋਂ ਇਸ ਜਗ੍ਹਾ 'ਤੇ ਪੇਸਟਿੰਗ ਆ ਜਿਹੜੀ ਉਹ ਵੀ ਉਵੇਂ ਹੀ ਆ ਔਰ ਗੰਦੇ ਆ। ਤਾਂ ਹੁਣ ਮੈਨੂੰ ਕੀ ਲੱਗਿਆ ਵੀ ਯਾਰ ਠੀਕ ਆ, ਆਪਾਂ ਮੰਗਵਾ ਲਏ ਹੈ ਨਾ। ਇਹ ਮਿਲੇ ਮੈਨੂੰ 1550 ਰੁਪਏ ਦੇ, ਜਦੋਂ ਕਿ ਮੈਂ ਹੁਣ ਵੈਬਸਾਈਟ 'ਤੇ ਜਾ ਕੇ ਇਹੀ ਆਰਟੀਕਲ ਰੈੱਡ ਟੇਪ 'ਤੇ ਦੇਖਿਆ ਤਾਂ ਉੱਥੇ ਇਹ ਹੈਗੇ ਆ 1680 ਕੁ ਰੁਪਏ ਦੇ, ਸ਼ਾਇਦ 79 ਦੇ, ਭਾਵ ਕਿ 130 ਕੁ ਰੁਪਏ ਦਾ ਫਰਕ ਹੈ। ਹੁਣ ਸਾਨੂੰ ਮੁੱਦੇ ਦੀ ਗੱਲ ਇਹ ਆ ਕਿ ਜਦੋਂ ਪਹਿਲਾਂ ਆਪਾਂ ਇਹਨੂੰ ਖੋਲ੍ਹਿਆ ਔਰ ਖੋਲ੍ਹਣ ਸਾਰ ਡੱਬਾ ਹੋਰ ਦਿਸ ਗਿਆ, ਤਾਂ ਉੱਥੇ ਹੀ ਆਪਣਾ ਜਿਹੜਾ 50%, 50% ਆਪਾਂ ਇਸ ਗੱਲ 'ਤੇ ਹੋ ਗਏ ਵੀ ਯਾਰ ਸ਼ਾਇਦ ਓਰੀਜਨਲ ਨਹੀਂ ਹੋਣਾ। ਫਿਰ ਅੰਦਰ ਜਾ ਕੇ ਉਹਦੀ ਪੇਸਟਿੰਗ ਦੇਖੀ ਤਾਂ ਉੱਥੋਂ ਵੀ ਇਹ ਲੱਗਿਆ। ਮੇਰਾ ਕਹਿਣ ਦਾ ਮਤਲਬ ਕਿ ਆਪਾਂ ਨੂੰ ਜੋ ਔਨਲਾਈਨ ਦਿਸਦਾ, ਕਈ ਵਾਰੀ ਆਪਾਂ ਨੂੰ ਲੱਗਦਾ ਰੇਟ ਸਸਤਾ, ਪਤਾ ਨਹੀਂ ਕਿੰਨਾ ਕੁ ਸਸਤਾ, ਤਾਂ ਉਹ 130 ਰੁਪਏ ਦਾ ਫਰਕ ਆ ਸਾਰਾ, ਆਪਾਂ ਮੰਗਵਾ ਲੈਂਦੇ ਹਾਂ। ਕੰਪਨੀ ਇਹਨੂੰ 100% ਓਰੀਜਨਲ ਕਹਿੰਦੀ ਹੈ, ਮੈਂ ਵੀ ਮੰਨਦਾ ਵੀ 100% ਓਰੀਜਨਲ ਹੋਵੇਗਾ, ਪਰ ਡੱਬਾ ਚੇਂਜ ਹੋ ਗਿਆ, ਥੋੜ੍ਹੇ ਜਿਹੇ ਮੈਲੇ ਆ ਪੇਸਟਿੰਗ ਵਗੈਰਾ ਤੋਂ, ਤਾਂ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਇਹ ਓਰੀਜਨਲ ਨਹੀਂ ਹੋਣੇ। ਜਾਂ ਤਾਂ ਫਿਰ ਇਹ ਕੰਪਨੀ ਦੀ ਲਾਪਰਵਾਹੀ ਆ, ਜਾਂ ਫਿਰ ਇਹ ਵਾਕਈ ਓਰੀਜਨਲ ਨਹੀਂ ਹੋਣੇ। ਤਾਂ ਮੈਂ ਕੀ ਕਰਿਆ, ਹੁਣ ਇਹ ਨੂੰ ਰਿਟਰਨ ਦਾ ਔਡਰ ਪਾਤਾ। ਤਾਂ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕਈ ਵਾਰੀ ਆਪਾਂ ਨੂੰ ਬਹੁਤ ਜ਼ਿਆਦਾ ਸਸਤੇ ਦੇ ਵਿੱਚ ਔਫਰ ਦਿਸਦੇ ਆ, ਆਪਾਂ ਕਰ ਦਿੰਦੇ ਹਾਂ, ਪਰ ਇੱਕ ਵਾਰ ਉਹੀ ਮਾਡਲ, ਉਹੀ ਸਾਰਾ ਕੁਛ ਆਪਾਂ ਉਹਦੀ ਓਰੀਜਨਲ ਜਿਹੜੀ ਵੈਬਸਾਈਟ ਹੁੰਦੀ ਆ ਹਰੇਕ ਕੰਪਨੀ ਦੀ ਹੈਗੀ ਆ, ਉੱਥੇ ਜਾ ਕੇ ਵੀ ਚੈੱਕ ਕਰ ਲਿਆ ਕਰੀਏ ਵੀ ਇਹ ਕਿੰਨਾ ਕੁ ਸਸਤਾ। ਮੈਂ ਸਿਰਫ ਇਸੇ ਕਰਕੇ ਮੰਗਵਾਏ ਸੀ ਕਿ ਮੈਨੂੰ ਦੋਸਤ ਨੇ ਕਹਿ ਤਾ, ਤਾਂ ਜੇ ਮੈਨੂੰ ਇਹ ਠੀਕ ਲੱਗਦੇ ਤਾਂ ਮੈਂ ਰੱਖ ਲੈਂਦਾ, ਪਰ ਉਹਨੇ ਕਿਹਾ ਸੀ ਯਾਰ, ਕਹਿੰਦਾ ਜੀਓ ਤੋਂ ਨਾ ਮੰਗਵਾਈ। ਤਾਂ ਮੈਂ ਉਸੇ ਚੱਕਰ ਦੇ ਵਿੱਚ ਮੰਗਵਾ ਕੇ ਦੇਖ ਲਏ ਵੀ ਦੇਖੀਏ ਤਾਂ ਸਹੀ ਵੀ ਕਿੱਥੇ ਕੀ ਕੀ ਫਰਕ ਹੈ। ਤਾਂ ਫਰਕ ਇਹੀ ਨਿਕਲਿਆ, ਡੱਬਾ ਬਦਲਿਆ ਹੋਇਆ ਸੀਗਾ, ਅੰਦਰੋਂ ਥੋੜ੍ਹੇ ਜਿਹੇ ਮੈਲੇ ਸੀਗੇ, ਪੇਸਟਿੰਗ ਵਗੈਰਾ ਸਹੀ ਨਹੀਂ ਲੱਗ ਰਹੀ। ਹੋ ਸਕਦਾ ਕੰਪਨੀ ਦੇ ਹੋਣ, ਹੋ ਸਕਦਾ ਕੋਈ ਸਾਲ 2 ਸਾਲ ਪੁਰਾਣਾ ਮਾਡਲ ਹੋਵੇ, ਪਰ ਉਹ ਤਸੱਲੀ ਨਹੀਂ ਹੋਈ ਵੀ ਜਿਹੜੀ ਚੀਜ਼ ਆਪਾਂ ਪੈਸੇ ਲਾ ਕੇ ਆਪਾਂ ਨੂੰ ਲੱਗੇ ਵੀ ਹਾਂ ਬਹੁਤ ਵਧੀਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।